ਭਾਰਤ ਦੀ ਆਜ਼ਾਦੀ ਦੇ ਉਣਾਸੀਵੇਂ ਸੁਤੰਤਰਤਾ ਦਿਵਸ, ਆਜ਼ਾਦੀ ਦਿਵਸ ਮੌਕੇ ਸਮੁੱਚੇ ਵਿਸ਼ਵ ਵਾਂਗ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਖਰੜ ਕਸਬੇ ਵਿੱਚ, ਖਰੜ ਸ਼ਹਿਰ ਵਿੱਚ ਵਾਰਡ ਨੰਬਰ ਬਾਰਾਂ ਵਿਖੇ ਇਸ ਵਾਰਡ ਦੇ ਐਮਸੀ ਰਾਜਵੀਰ ਸਿੰਘ ਰਾਜੀ, ਨੌਜਵਾਨ ਨੇਤਾ, ਉਹਨਾਂ ਨੇ ਆਪਣੇ ਵਾਰਡ ਵਾਸੀਆਂ ਨਾਲ ਮਿਲ ਕੇ ਇਸ ਦਿਨ ਨੂੰ ਮਨਾਇਆ ਅਤੇ ਇਹਨਾਂ ਆਪਣੇ ਵਾਰਡ ਵਾਸੀਆਂ ਨਾਲ ਇਕੱਠਿਆਂ ਮਿਲ ਕੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਅਤੇ ਭਾਰਤ ਦੇ ਸੁਤੰਤਰਤਾ ਸੈਨਾਨੀਆਂ, ਆਜ਼ਾਦੀ ਘੁਲਾਟੀਆਂ, ਸੂਰਵੀਰਾਂ, ਸ਼ਹੀਦਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਇਹਨਾਂ ਸਭਨਾਂ ਨੂੰ, ਕਈ ਅਣਭੁੱਲੇ ਸ਼ਹੀਦਾਂ ਨੂੰ ਯਾਦ ਕੀਤਾ ਅਤੇ ਤਿਰੰਗੇ ਨੂੰ ਸਨਮਾਨ ਦਿੰਦੇ ਹੋਏ ਸਾਡੇ ਭਾਰਤ ਦੀ ਸ਼ਾਨ, ਬਾਨ, ਆਨ ਤਿਰੰਗੇ ਨੂੰ ਲਹਿਰਾ ਕੇ ਬੱਚਿਆਂ ਨੂੰ ਸੰਦੇਸ਼ ਦਿੱਤਾ ਕਿ ਦੇਸ਼ ਦੀ ਆਜ਼ਾਦੀ ਲਈ ਕੀ ਕੀ ਕੁਰਬਾਨੀਆਂ ਕੀਤੀਆਂ। ਇਸ ਮੌਕੇ ਬੱਚਿਆਂ ਨੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਅਤੇ ਭਗਤੀ ਰਸ, ਦੇਸ਼ ਭਗਤੀ ਦੇ ਰਸ ਦੇ ਗਾਣੇ ਗਾਏ ਅਤੇ ਇਸ ਦਿਵਸ ਨੂੰ ਮਨਾਇਆ ਅਤੇ ਸਾਰੇ ਪਾਸੇ ਖੁਸ਼ੀ ਦਾ ਮਾਹੌਲ ਸੀ। ਜੈ ਹਿੰਦ।